ਦੱਸੋ ਪੰਡਤ ਜੀ।
ਹਾਂ, ਗੱਲ ਤੁਸੀਂ ਇੱਕ ਵਾਰੀ ਹੋਰ ਕਹੀ ਕਿ ਮੋਟਾਪਾ ਕਿਉਂ ਆਉਂਦਾ ਹੈਗਾ।
ਹਾਂ, ਕਿਉਂ ਆਉਂਦਾ ਜੀ?
ਦੇਖੋ, ਗੱਲ ਹੈ ਤਾਂ ਪੀੜ੍ਹੀ ਦਾ ਪੀੜ੍ਹੀ ਰੋਗ ਵੀ ਹੁੰਦਾ ਹੈ। ਜੇ ਕਹੀਏ ਬਾਹਰ ਇਸੇ ਮੋਟੇ ਹੈ ਹੀ ਨਹੀਂ, ਹੈਗੇ ਨੇ, ਬਥੇਰੇ ਮੋਟੇ ਨੇ, ਐਸੀ ਗੱਲ ਨਹੀਂ ਹੈਗੀ।
ਅੱਛਾ ਜੀ। ਹਾਂਜੀ, ਹੈਗੇ ਨੇ ਜੀ। ਹਾਂਜੀ ਹਾਂਜੀ,
ਉਹ ਪੀੜ੍ਹੀ ਦਰ ਪੀੜ੍ਹੀ ਰੋਗ ਦਾ ਵੀ ਹੋ ਜਾਂਦਾ ਕਈ ਵਾਰ।
ਹੋ ਜਾਂਦਾ ਜੀ, ਇਹ ਵੀ ਸਹੀ ਗੱਲ।
ਜਿਸ ਤਰ੍ਹਾਂ ਆਮ ਸਮੱਸਿਆ ਆਪਾਂ ਦੇਖਦੇ ਆਂਗੇ ਵੀ ਯਾਰ ਇਹਦੇ ਗੋਡੇ ਦੁਖਣ ਲੱਗ ਗਏ।
ਹਾਂਜੀ,
ਮੈਂ ਖੁਦ ਆਪਣੇ ਪਰਿਵਾਰ ਦੇ ਤੌਰ ਤੇ ਕਹਿਣਾ ਵੀ ਮੇਰੇ ਘਰ ਵਾਲੀ ਨੇ ਗੋਡੇ ਦੁਖਦੇ ਨੇ, ਉਹਦੀ ਮਾਂ ਦੇ ਗਾਂ ਗੋਡੇ ਦੁਖਦੇ, ਉਹਦੀ ਗਾਂ ਮਾਂ ਦੇ ਗੋਡੇ ਦੁਖਦੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਆਉਂਦਾ ਜੀ, ਠੀਕ ਹੈ ਜੀ।
ਦੂਸਰੀ ਗੱਲ ਉਹ ਮੈਂ ਤੁਹਾਨੂੰ ਇੱਕ ਉਦਾਹਰਨ ਤੌਰ ਤੇ ਨਾ ਵੀ ਜੇ ਦੇਖੋ ਆਪਾਂ ਨੂੰ ਪਤਾ ਹੈ ਵੀ ਸਫੈਦੇ ਦਾ ਦਰਖਤ ਕਿੱਡਾ ਫੁੱਲ ਵੱਧ ਫੁੱਲ ਸਕਦਾ ਹੈ, ਉਹ ਜੱਫੇ ਜਾਂ ਦੋ ਜੱਫੇ ਜਾਂ ਉਹਦੀ ਤੁਲਨਾ ਬਰੋਟੇ ਨਾਲ ਕਰੀਏ, ਬਰੋਟੇ ਦੀ ਆਪਣੀ ਫਿਤਰਤ ਹੈ, ਉਹ ਤਾਂ ਵਧੂਗੀ, ਉਹ ਨੇਚਰਲੀ ਉਹਨੇ ਉਹਦਾ ਆਪਣਾ ਆਕਾਰ ਲੈਣਾ ਹੀ ਲੈਣਾ ਹੈ।
ਹਾਂਜੀ, ਦੋ ਚਾਰ। ਹਾਂਜੀ, ਉਹ ਉਹਦੀ ਆਪਦੀ ਹੈ ਜੀ, ਵਧੂਗਾ ਜੀ, ਲੈਣਾ ਹੀ ਲੈਣਾ ਜੀ।
ਪਰ ਜੇ ਆਪਾਂ ਕਹਿ ਦਈਏ ਵੀ ਇਹ ਬਰਮਾ ਡੇਕ ਉਹਦਾ ਦਾ ਵਿਸਥਾਰ ਮਤਲਬ ਬਰੋਟੇ ਨਾਲ ਹੋ ਜੂ, ਨਹੀਂ ਹੋ ਜੂਗਾ, ਕਿਉਂਕਿ ਉਹ ਬਰਮਾ ਡੇਕ ਤੋਂ ਅੰਸ਼ ਲੈ ਕੇ ਉਹਦਾ ਬੀਜ ਤਿਆਰ ਕਰਕੇ ਬਰਮਾ ਡੇਕ ਹੀ ਬਣੂਗੀ, ਵਰਜ ਨਹੀਂ ਮੋਟੀ ਤਾਂ ਹੋਣ ਲੱਗੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਹੋਣੀ।
ਜੋ ਅੰਸ਼ ਹੈ ਆਪਣੇ ਬਜ਼ੁਰਗਾਂ ਦਾ, ਉਹ ਤਰ੍ਹਾਂ ਪੀੜ੍ਹੀ ਦੇ ਵਿੱਚ ਮਤਲਬ ਉਹ ਤਰ੍ਹਾਂ ਮੋਟਾਪਾ ਵੀ ਜਵਾਕ ਮੋਟੇ ਹੁੰਦੇ ਨੇ। ਆਪਾਂ ਕਹਿੰਦੇ ਵੀ ਉਹਦਾ ਬਾਪ ਮੋਟਾ, ਉਹਦਾ ਬਾਪਾ ਵੀ ਮੋਟਾ ਸੀ, ਉਹ ਖਾਣਾ ਖਵਾਉਂਦੇ ਆਪਾਂ ਹੱਸਦੇ ਹੱਸਦੇ ਪਿੰਡਾਂ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਐਸੀ ਗੱਲ ਹੈ। ਹੁਣ ਮੈਂ ਆਪਣੇ ਪਰਿਵਾਰ ਦੀ ਗੱਲ ਕਰਦਾ, ਮੇਰਾ ਮਾਤਾ ਜੀ ਮੇਰੇ ਪਿਤਾ ਜੀ ਬੜੇ ਪਹਿਰੇ ਸੀ ਤੇ ਉਹ ਜਿਹੇ ਮੈਂ ਆ, ਕਦੇ ਉਹਨਾਂ ਗੋਡੇ ਦੁਖਦੇ ਨਾ ਮੇਰੇ ਗੋਡੇ ਦੁਖਦੇ।
ਮਤਲਬ ਪਹਿਲੇ ਸਰੀਰ ਦੇ ਤੇ ਉਹ ਨਾ ਦੁਖੇ ਨੇ।
ਇਹ ਪੀੜ੍ਹੀ ਦਰ ਪੀੜ੍ਹੀ ਰੋਗ ਵੀ ਹੈਗਾ, ਪਰ ਉਹਦੇ ਉਲਟ ਜੇ ਆਪਾਂ ਸੋਚ ਕਰੀਏ ਵੀ ਇਹ ਬਦਲਦਾ ਕਿਉਂ ਜਾ ਰਿਹਾ ਸਮਾਂ, ਵੀ ਜਿਹਦੇ ਪੀੜ੍ਹੀ ਦਰ ਪੀੜ੍ਹੀ ਰੋਗ ਨਹੀਂ ਵੀ ਹੈਗਾ ਤੇ ਉਹਨੂੰ ਕਿਉਂ ਹੋ ਰਿਹਾ ਹੈ, ਉਹਦਾ ਕਾਰਨ ਇਹੀ ਹੈ ਸਾਡੇ ਜਿਹੜੇ ਖਾਣੇ ਪੀਣੇ ਨੇ ਉਹ ਪੂਰੇ ਜ਼ਹਿਰੀਲੇ ਹੋ ਚੁੱਕੇ ਨੇ ਤੇ ਉਹ ਕੈਮੀਕਲ ਖਾ ਰਹੇ ਆ।
ਜ਼ਹਿਰੀਲੇ ਹੋ ਗਏ।
ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹੂੰਗਾ ਇਹ ਚੀਜ਼ ਹੈ ਵੀ।
ਠੀਕ ਹੈ ਜੀ। ਇੱਕ ਦੇਖੋ ਪੰਡਤ ਜੀ, ਜਦੋਂ ਆਪਾਂ ਮੰਨ ਲਾ ਫੌਜ ਦੇ ਵਿੱਚ ਭਰਤੀ ਹੁੰਦਾ ਬੱਚਾ ਜਾਂ ਕਿਸੇ ਪੁਲਿਸ ਦੇ ਵਿੱਚ ਭਰਤੀ ਹੁੰਦਾ, ਉਹਦੀ ਫਿਜ਼ੀਕਲ ਚੈੱਕ ਕੀਤੀ ਜਾਂਦੀ ਹੈ, ਪਰ ਉਹ ਪ੍ਰੋਪਰਲੀ ਚਾਹੇ 10 ਸਾਲ 15 ਸਾਲ ਜਿੰਨਾ ਸਾਲ ਉਹਨੇ ਕੰਮ ਕੀਤਾ ਮਤਲਬ ਫੌਜ ਦੇ ਵਿੱਚ ਚਾਹੇ ਕਾਸੇ 'ਚ ਵੀ, ਉਹ ਸਰੀਰ ਉਹਦਾ ਨਹੀਂ ਰਹਿੰਦਾ।
ਬਿਲਕੁਲ।
ਉੱਥੇ ਉਹ ਸਰਕਾਰਾਂ ਵੀ ਦੋਸ਼ੀ ਨੇ, ਹਨਾ?
ਫੌਜ ਦੇ ਵਿੱਚ ਆਇਓ, ਮੈਂ ਗੱਲ ਕਰੂੰ ਫੌਜ ਦੀ, ਕਿਉਂਕਿ ਫੌਜ ਦੀ ਤਿਆਰੀ ਪਹਿਲਾਂ ਨੌਜਵਾਨ ਕਰ ਰਿਹਾ ਹੈ, ਆਪਣੀ ਸਰੀਰ ਦੀ ਫਿਟਨੈਸ ਬਣਾਉਂਦਾ ਹੈ, ਤਾਂ ਉਹ ਭਰਤੀ ਹੋ ਜਾਂਦਾ, ਸਿਲੈਕਟ ਹੋ ਜਾਂਦਾ ਹੈ।
ਹਾਂਜੀ, ਕਰ ਰਿਹਾ ਜੀ। ਹਾਂਜੀ, ਹੋ ਜਾਂਦਾ।
ਪਰ ਮੈਂ 20 ਉਦਾਹਰਾਂ ਦੇ ਸਕਦਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ।
ਹਾਂਜੀ
ਜਦੋਂ ਫੌਜ ਤੋਂ ਰਿਟਾਇਰ ਹੋ ਕੇ ਬੰਦਾ ਵਾਪਸ ਆ ਜਾਂਦਾ, ਉਹੀ ਫੌਜੀ ਜਦ ਤੱਕ ਫੌਜ 'ਚ ਰਹਿੰਦਾ ਫਿਟਨੈਸ ਰਹਿੰਦੀ ਹੈ, ਉਹ ਪ੍ਰੈਕਟਿਸ ਰਹਿੰਦੀ ਰਹਿੰਦੀ ਹੈ, ਠੀਕ ਹੈ।
ਹਾਂਜੀ ਹਾਂਜੀ, ਰਹਿੰਦੀ ਹੈ, ਰਹਿੰਦੀ ਹੈ।
ਜਦੋਂ ਉਰੇ ਆ ਜਾਂਦਾ ਉਹਨੇ ਢਿੱਡ ਫੇਰਿਆ ਜਿਹੜਾ ਦਿਖਾਇਆ ਨਾ ਤੁਹਾਨੂੰ, ਮੈਂ ਫੌਜੀਆਂ ਨੇ ਵੀ ਦਿਖਾਇਆ ਹਾਂਜੀ,
ਉਹੀ ਮੈਂ ਤੁਹਾਡੇ ਨਾਲ ਸਵਾਲ ਕਰਿਆ ਜੀ। ਵੈਸੇ ਜੇ ਆਪਾਂ ਪੁਲਿਸ ਦੀ ਵੀ ਗੱਲ ਕਰਾਂਗੇ, ਫੌਜ ਦੀ ਵੀ ਗੱਲ ਕਰਾਂਗੇ,
ਫਿਰ ਉਹੀ ਕਾਰਨ ਹੈ। ਫੌਜ ਦੀ ਗੱਲ ਕਰ ਸਕਦਾ ਹਾਂ। ਬਾਕੀ ਮੈਂ ਇਹ ਗੱਲ ਕਰ, ਇਹਦੇ ਵਿੱਚ ਦੇਖੋ ਸ਼ੁਰੂਆਤ ਹੁਣ ਕਰੀਏ ਕਿੱਥੋਂ, ਜੋ ਹੁਣ ਅਸੀਂ ਜਿਸ ਤਰ੍ਹਾਂ ਕਹਿੰਦੇ ਉਹ ਤਾਂ ਹੋ ਹੀ ਗਿਆ, ਹੋ ਗਿਆ ਜੋ ਆਪਣੇ ਵਿੱਚ ਹੋ ਰਿਹਾ ਹੈ ਵੀ ਆਪਣੀ ਆਉਣ ਵਾਲੀ ਨਿਊ ਜਨਰੇਸ਼ਨ ਹੈ ਜਿਹੜੀ, ਆਪਣੇ ਬੱਚੇ ਨੇ ਜਿਹੜੇ, ਉਹਨਾਂ ਨੂੰ ਕਿਸ ਤਰ੍ਹਾਂ ਗਾਈਡ ਕਰਨਾ ਮੋਟਾਪੇ ਬਾਰੇ, ਆਪਣੇ ਫਿਜ਼ੀਕਲ ਸਿਸਟਮ ਬਾਰੇ, ਉਹਨੂੰ ਫਿਜ਼ੀਕਲ ਸਿਸਟਮ ਨੂੰ ਇੱਕ ਐਸਾ ਬਣਾਉਣ ਵਾਸਤੇ ਉਹਨਾਂ ਨੂੰ ਮਤਲਬ ਕੀ ਆਪਾਂ ਗਾਈਡੈਂਸ ਦੇਣੀ ਹੈ।
ਹੋ ਹੀ ਗਿਆ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਮੈਂ ਤਾਂ ਇਹੀ ਗੱਲ ਕਹੂੰਗਾ ਵੀ ਤੂੰ ਮਾਂ ਬਾਪ ਦਾ ਫਰਜ਼ ਤਾਂ ਬਣਦਾ ਹੀ ਬਣਦਾ ਇਹਦੇ ਵਿੱਚ ਕਿ ਭਾਈ ਤੂੰ ਦੇਖੋ ਆਹ ਕੁਲਚੇ ਖਾਂਦਾ, ਤੂੰ ਬਰਗਰ ਖਾਂਦਾ, ਤੂੰ ਬਾਹਰਲੇ ਚੀਜ਼ਾਂ ਖਾਂਦਾ, ਬਾਹਰਲੇ ਪੱਛਮੀ ਖਾਣੇ ਜੋ ਆਪਣੇ ਦੇਸ਼ ਦੇ ਵਿੱਚ ਆ ਵੜੇ ਹੋ, ਉਹ ਨਹੀਂ ਹੋਣੇ ਚਾਹੀਦੇ ਸੀ।
ਕੀ ਦੇਣਾ? ਹਾਂਜੀ ਹਾਂਜੀ ਹਾਂਜੀ, ਹਾਂ,
ਮੈਨੂੰ ਮਾਫ ਕਰੋ ਵੀ ਇੱਕ ਜ਼ਹਿਰ ਉਹਨਾਂ ਨੇ ਆਪਾਂ ਉਹਨਾਂ ਨੇ ਆਪਾਂ ਨੂੰ ਜ਼ਹਿਰ ਪਰੋਸ ਕੇ ਦਿੱਤੀ, ਆਪਾਂ ਖਾਣ ਲੱਗ ਗਏ।
ਠੀਕ ਹੈ ਜੀ। ਬਸ ਉਹ ਬਾਪੂ ਜੀ ਹਾਂਜੀ ਹਾਂਜੀ ਹਾਂਜੀ।
ਸੋ ਮੇਰਾ ਕਹਿਣ ਦਾ ਮਤਲਬ ਹੈ ਉਹਨਾਂ ਤੋਂ ਗੁਰੇਜ਼ ਕੋਈ ਵੀਡੀਓ ਪਾਸ ਕੀਤਾ ਸੀ। ਸੋ ਮੈਂ ਕਹਿਣਾ ਚਾਹੂੰਗਾ, ਮੈਂ ਇੱਕ ਪ੍ਰਾਇਮਰੀ ਚੋਂ ਜਦੋਂ ਅਸੀਂ ਛੇਵੀਂ ਕਲਾਸ ਦੇ ਵਿੱਚ ਲਿਖੇ ਪੜ੍ਹਨ ਲੱਗੇ ਤਾਂ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕਮਰਿਆਂ ਦੇ ਉੱਪਰ ਸਾਨੂੰ ਦੇਖਣ ਨੂੰ ਮਿਲਿਆ ਕਿ ਵਿੱਦਿਆ ਵਿਚਾਰੀ ਦਾ ਪਰਉਪਕਾਰੀ ਤੇ ਸਾਰਾ ਕੁਝ, ਪਰ ਉਹਦੇ ਵਿੱਚ ਇੱਕ ਮੈਂ ਲਿਖਿਆ ਵਰਕ is God,
ਹਾਂਜੀ। ਪਰਉਪਕਾਰੀ ਜੀ, ਅੱਜ ਵੀ ਲਿਖਿਆ ਹੁੰਦਾ ਜੀ। ਅੱਛਾ ਜੀ।
ਵੀ ਕੰਮ ਹੀ ਪਰਮਾਤਮਾ ਹੈ, ਕੰਮ ਹੀ ਪੂਜਾ ਹੈ।
ਉਹ ਕੰਮ ਹੀ ਪਰਮਾਤਮਾ। ਹਾਂਜੀ।
ਜਦੋਂ ਆਪਾਂ ਕੰਮ ਹੀ ਕਰਨੋਂ ਹਟ ਗਏ ਤਾਂ ਮੈਂ ਨਹੀਂ ਕਹਿਣਾ ਵੀ ਆਪਣੇ ਸਰੀਰ ਦੀ ਫਿਟਨੈਸ ਬਣੀ ਰਹੂਗੀ ਨਾ।
ਹਾਂ, ਆਪਦੇ ਕੰਮ ਨੂੰ ਲਗਨ ਨਾਲ ਕਰੋ। ਹਾਂਜੀ।
ਜਦ ਤੱਕ ਸਰੀਰ ਦੇ ਵਿੱਚ ਪਸੀਨਾ ਨਹੀਂ ਨਿਕਲਦਾ ਆਪਣੀ ਫਿਟਨੈਸ ਕੀ ਬਣੂਗੀ ਯਾਰ?
ਹਾਂਜੀ। ਨਹੀਂ ਬਣਦੀ।
ਇਹ ਤਾਂ ਭਲਵਾਨ ਸਾਰੇ ਜਾਣਦਾ, ਵਿਹਲੇ ਬਹਿ ਕੇ, ਕਿਉਂਕਿ ਪੇਟ ਨੇ ਤਾਂ ਕਹਿਣੀ ਹੈ ਵੀ ਮੈਂ ਮੰਗੂੰਗਾ, ਪਰ ਤੁਹਾਡਾ ਫਰਜ਼ ਬਣਦਾ ਹੈ ਵੀ ਭਾਈ ਇਹ 'ਚ ਦੇਣਾ ਕਿਹਾ ਹੈ, ਕੀ ਇਹਦੇ 'ਚ ਪਾਉਣਾ, ਕੀ ਖਾਣਾ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਕੀ ਪਾਉਣਾ ਇਹਦੇ ਵਿੱਚ? ਠੀਕ ਹੈ।
ਸੋ ਇੰਨਾ ਕੁ ਆਪਾਂ ਨੂੰ ਲਿਆਕਤ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਸਿੰਪਲ ਰੋਟੀ ਖਾਣ ਦੇ ਨਾਲ ਕੋਈ, ਇੱਕ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਕੀ ਆਪਣੇ ਨਾਲ ਉਹ ਲੋਕ ਕਮਜ਼ੋਰੇ ਨੇ ਜਿਨ੍ਹਾਂ ਨੂੰ ਇੱਕ ਦਾਲ ਚੌਲ ਹੀ ਖਾਂਦੇ ਨੇ।
ਹਾਂਜੀ। ਠੀਕ ਹੈ ਜੀ।
ਇੱਥੇ ਆਪਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਪੰਜਾਬ ਦੇ ਵਿੱਚ ਕਹਿੰਦੇ ਹਾਂ, ਅੱਜ ਤੁਸੀਂ ਕੀ ਨਹੀਂ ਬਣਾਇਆ ਘਰ ਦੇ ਵਿੱਚ, ਆਪਾਂ ਕਹਿੰਦੇ ਇਹ ਨਹੀਂ ਕੀ ਬਣਾਇਆ, ਇਹ ਨਹੀਂ ਬਣਾਇਆ।
ਹਾਂ ਹਾਂ, ਹਾਂਜੀ ਹਾਂ।
ਸੋ ਆਪਾਂ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੇ ਹਾਂ, ਪਰ ਉਹ ਲੋਕਾਂ ਨੂੰ ਉਹਨਾਂ ਨੂੰ ਕੋਈ ਫਿਟਨੈਸ ਉਹ ਕੰਮ ਨਹੀਂ ਕਰ ਰਹੇ, ਆਪਾਂ ਤੋਂ ਵੱਧ ਹਾਰਡ ਵਰਕ ਕਰ ਰਹੇ ਨੇ ਪੰਜਾਬ ਤੋਂ ਵੱਧ।
ਠੀਕ ਹੈ ਜੀ। ਬਹੁਤ ਆਬਾਦੀ ਜੀ। ਕਰਦੇ ਨੇ ਜੀ।
ਜਦ ਮੈਂ ਪੰਜਾਬ 'ਚ ਰਹਿਣ ਵਾਲਾ, ਪੰਜਾਬ ਦੀ ਗੱਲ ਕਰੂੰਗਾ ਮੈਂ ਤਾਂ।
ਠੀਕ ਹੈ ਜੀ।
ਸੋ ਸਾਰੇ ਸਟੇਟਾਂ ਦੇ ਵਿੱਚ ਦੇਖਿਆ ਵੀ ਉਹਨਾਂ ਨੂੰ ਜਿਹਨਾਂ ਨੂੰ ਮਤਲਬ ਚੰਗੀ ਰੋਟੀ, ਆਪਾਂ ਤਾਂ ਬਹੁਤ ਵਧੀਆ, ਪਰ ਤਾਂ ਹੀ ਤਾਂ ਫਿਰ ਬੋਲਦੇ ਹਾਂ ਜੇ ਬਹੁਤ ਵਧੀਆ ਖਾਣਾ ਮਿਲਦਾ ਨਾ, ਪਰ ਇਹਦਾ ਮਿਲਦਾ ਵੀ ਸਵਾਦੀ ਮਿਲਦਾ ਹੈ, ਪਰ ਇਹ ਨਹੀਂ ਦੇਖਦੇ ਆਪਾਂ ਵੀ ਜ਼ਹਿਰ ਕਿੰਨੀ ਮਿਲਦੀ ਹੈ ਆਪਾਂ ਨੂੰ।
ਠੀਕ ਹੈ ਜੀ। ਖੋਲਦੇ ਹਾਂ। ਸਵਾਦੀ ਮਿਲਦਾ, ਜ਼ਹਿਰ ਕਿੰਨੀ ਮਿਲਦੀ ਹੈ।
ਇਹ ਚੀਜ਼ ਹੈ। ਮੈਂ ਇਹੀ ਕਹਿਣਾ ਚਾਹੂੰਗਾ ਵੀ ਸਾਡਾ ਆਪਣੇ ਸਰੀਰ ਨੂੰ ਫਿਟਨੈਸ ਰੱਖਣ ਵਾਸਤੇ ਖਾਣਾ ਦਾਣਾ ਆਪਣੇ ਬੱਚਿਆਂ ਨੂੰ ਵੀ ਕੁਰਕੁਰੇ ਨਾ ਖਾਣ ਦਿਓ, ਠੀਕ ਹੈ।
ਸਰੀਰ ਫਿਟ ਰੱਖੋ।
ਬਾਕੀ ਗੱਲ ਵੱਖਰੀ ਹੈ ਵੀ ਅੱਜ ਉਹ ਕੰਟਰੋਲ ਉੱਤੇ ਇੱਕ ਐਸਾ ਬੋਰਡ ਹੋਣਾ ਚਾਹੀਦਾ ਹੈ ਜਾਂ ਇਸ ਕਮੇਟੀ ਚੁਣਨੀ ਚਾਹੀਦੀ ਹੈ ਗਵਰਨਮੈਂਟ ਨੂੰ ਕਿ ਉਹਨਾਂ ਦੇ ਵਿੱਚ ਜਾ ਜਾ ਕੇ ਉਹ ਟੀਮਾਂ ਜਾ ਕੇ ਫੈਕਟਰੀਆਂ ਦੇਖਣ ਕੀ ਮਿਲਾਉਂਦੇ ਨੇ, ਕੀ ਕਰਦੇ ਨੇ, ਕੀ ਸਾਡੇ ਬੱਚਿਆਂ ਨੂੰ ਦੇ ਰਹੇ ਨੇ, ਕੀ ਪਰੋਸ ਕੇ ਦੇ ਰਹੇ ਨੇ।
ਠੀਕ ਹੈ ਜੀ। ਕੀ ਕਾਰਨ ਹੈ ਜਿਹਦੇ?
ਉਹ ਫਿਰ ਜਦੋਂ ਮਾਰਕੀਟ ਦੇ ਵਿੱਚ ਕੋਈ ਚੀਜ਼ ਆਉਂਦੀ ਹੈ ਤਾਂ ਬੇਅੰਤ ਜੀ ਉਹ ਤਾਂ ਫਿਰ ਉਹ ਤਾਂ ਵਿਕੂਗੀ।
ਹਾਂ, ਉਹ ਤਾਂ ਵਿਕੂਗੀ।
ਜਦ ਉਹਨਾਂ ਨੂੰ ਉਹਨਾਂ ਨੇ ਲਾਇਸੈਂਸ ਹੀ ਦਿੱਤਾ, ਠੀਕ ਹੈ ਨਾ।
ਹਾਂਜੀ।
ਅੱਛਾ, ਇੱਕ ਮੈਂ ਤੁਹਾਨੂੰ ਹੋਰ ਇੱਕ ਗੱਲ ਕਹਿਣਾ ਚਾਹੁੰਦਾ ਜੋ ਮੇਰੇ ਦਿਮਾਗ 'ਚ, ਉਹ ਜੋ FSSAI, Food Safety System Act of India ਜਾਂ ਅਥਾਰਟੀ ਆਫ ਇੰਡੀਆ ਕਹਿ ਲਓ।
ਹਾਂਜੀ। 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 ਹਾਂਜੀ।
ਇੱਕ ਗਵਰਨਮੈਂਟ ਨੇ, ਮੈਂ ਉਲਾਂਭਾ ਦੇਣਾ ਚਾਹੂੰਗਾ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ ਵੀ ਮੈਂ ਕਹਿਣਾ ਚਾਹੂੰਗਾ ਵੀ ਇਹ ਤੁਸੀਂ ਲਾਇਸੈਂਸ ਸਰਟੀਫਿਕੇਟ ਦੇ ਕੇ ਤੁਸੀਂ ਕਦੇ ਚੈੱਕ ਕੀਤਾ ਵੀ ਫੂਡ ਨੂੰ ਸੇਫ ਰੱਖ ਰਹੇ ਨੇ, ਇਹ ਸਿਸਟਮ ਹੈਗਾ ਵੀ ਹੈ, ਜਾਂ ਐਕਟ ਦਾ ਤੁਸੀਂ ਬਣਾਤਾ ਜਾਂ ਅਥਾਰਟੀ ਦੇਤੀ ਉਹਨੂੰ, ਫੀਸਾਂ ਭਰਾ ਦੀਆਂ ਉਹਨਾਂ ਨੂੰ, ਮਤਲਬ ਲਾਇਸੈਂਸ ਦਿੱਤਾ।
ਬਣਦਾ ਜੀ। ਠੀਕ ਹੈ ਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਹੁਣ ਜੇ ਕੁਰਕੁਰੇ ਬਣਾਓ, ਇਹ ਚੌਲਾਂ ਦੇ ਬਣਾਓ, ਜੇ ਮੱਕੀ ਦੇ ਬਣਾਓ, ਚਾਹੇ ਅੱਗ ਪਾਓ, ਸਵਾਹ ਪਾਓ, ਕੋਈ ਪਾਓ, ਮੈਂ ਸਿੱਧੇ ਸ਼ਬਦਾਂ 'ਚ ਕਹਿਣਾ ਚਾਹੁੰਦਾ ਇਹ ਸਰਕਾਰਾਂ ਦੋਸ਼ੀ ਦੇ ਵਿੱਚ ਟੀਮਾਂ ਉਹਨਾਂ ਦੇ ਉੱਪਰ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਯਾਰ ਜਦੋਂ ਖੁਦ ਡਾਕਟਰ ਕਹਿੰਦੇ ਨੇ, ਜਦੋਂ ਸਾਰੀ ਡਾਕਟਰੀ ਲੈਣਾ ਨਿਯੁਕਤ ਡਾਕਟਰ ਕੀ ਨਹੀਂ ਕੀਤੇ ਸਰਕਾਰ ਨੇ, ਸਰਕਾਰ ਨੂੰ ਉਹ ਚੈਲੰਜ ਕਰ ਰਹੇ ਨੇ ਵੀ ਇਹ ਚੀਜ਼ਾਂ ਬੰਦ ਕਰੋ, ਓਕੇ ਜੀ।
ਹਾਂਜੀ। ਕੀਤੇ ਨੇ ਜੀ। ਬੰਦ ਕਰੋ।
ਠੀਕ ਹੈ ਜੀ।
ਫਿਰ ਸਰਕਾਰ ਫਿਰ ਡਾਕਟਰ ਦੀ ਗੱਲ ਕਿਉਂ ਨਹੀਂ ਮੰਨਦੇ?
ਗੱਲ ਕਿਉਂ ਨਹੀਂ ਮੰਨਦੇ?
ਦੇਖੋ, ਇੱਕ ਸਵਾਲ ਹੈ ਮੇਰਾ ਸਰਕਾਰਾਂ ਮੂਹਰੇ ਕਿ ਵੀ ਜਦੋਂ ਤੁਸੀਂ ਡਾਕਟਰ ਦੇ ਅਥਾਰਟੀ, ਤੂੰ ਤੇਰੇ ਕੋਲ ਭਾਈ ਤਾਂ ਡਿਗਰੀ ਕਰਿਆ, ਤੂੰ ਡਾਕਟਰ ਬਣ ਗਿਆ।
ਠੀਕ ਹੈ ਜੀ।
ਤੂੰ ਵੀ ਕਿਤੋਂ ਕਰਤਾ ਤਾ ਕਿਤੇ, ਠੀਕ ਹੈ, ਹੋ ਗਿਆ ਜੀ।
ਠੀਕ ਹੈ ਜੀ।
ਤਾਂ ਫਿਰ ਉਹ ਡਾਕਟਰ ਨੂੰ ਜਦੋਂ ਉਹ ਰੋਕਦਾ ਹੈ ਉਹਨਾਂ ਚੀਜ਼ਾਂ ਨੂੰ, ਫਿਰ ਉਹ ਡਾਕਟਰ ਦੀ ਹੁਣ ਸਰਕਾਰ ਕਿਉਂ ਨਹੀਂ ਮੰਨਦੀ?
ਕਿਉਂ ਨਹੀਂ ਮੰਨਦੀ?
ਡਾਕਟਰ ਦਾ ਕਹਿਣਾ ਵੀ ਇਹ ਕੁਰਕੁਰੇ ਬੰਦ ਹੋਣੇ ਚਾਹੀਦੇ ਨੇ। ਇਹ ਬੱਚੇ ਦੇ ਨਾਲ ਸਾਰੇ ਸਰੀਰ ਵਿਗੜ ਰਹੇ ਨੇ ਬੱਚਿਆਂ ਦੇ, ਤਰ੍ਹਾਂ ਤਰ੍ਹਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਦੀਆਂ ਬਿਮਾਰੀਆਂ ਹੋਣ ਲੱਗੀਆਂ।
ਹਾਂਜੀ।
ਐਦੂੰ ਵੱਡੀ ਬਦਕਿਸਮਤੀ ਮੈਂ ਨਹੀਂ ਕਹੂੰਗਾ ਵੀ ਪੰਜਾਬ ਦੇ ਵਿੱਚ ਵੀ ਹੋਣੀ।
ਠੀਕ ਹੈ ਜੀ। ਚਾਹੇ ਕਿਤੇ ਵੀ, ਹਾਂਜੀ, ਸਾਰੇ। ਸੋ ਦੋਸਤੋ, ਇਹ ਤੁਸੀਂ ਅੱਜ ਦੇਖਿਆ ਨੇ ਸਾਡੇ ਪੰਡਤ ਜੀ ਬੁੱਧਰਾਮ ਜੀ ਨਾਲ ਤੁਸੀਂ ਕਿੰਨੀਆਂ ਵਿਚਾਰਾਂ ਸੁਣੀਆਂ ਨੇ, ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਜੇ ਮੈਂ ਕਹੂੰਗਾ ਵੀ ਤੁਸੀਂ ਆਪਾਂ ਲਾਗੂ ਕਰ ਲਾਂਗੇ, ਚੰਗੇ ਰਹਾਂਗੇ, ਕਿਉਂਕਿ ਸਾਡਾ ਬੇਲੋੜੇ ਵਿਆਹਾਂ ਦੇ ਉੱਪਰ ਖਰਚੇ ਹੋ ਰਹੇ ਨੇ, ਉੱਥੇ ਬੇਲੋੜੇ ਬਹੁਤ ਜ਼ਿਆਦਾ ਸਾਡੇ ਪਦਾਰਥ ਖਰਾਬ ਹੁੰਦੇ ਨੇ, ਜਿਹੜੇ ਕਿ ਸਾਡੀਆਂ ਸਿਹਤ ਨੂੰ ਵੀ ਖਰਾਬ ਕਰਦੇ ਨੇ। ਸੋ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਸਾਡੀ ਸਿਹਤ ਆ, ਇਹ ਸਾਨੂੰ ਖਰਾਬ ਕਰਨੀ, ਸਹੀ ਕਰਨੀ, ਇਹ ਸਾਡੇ ਆਪਣੇ ਵੱਸ ਆ, ਨਾ ਕਿਸੇ ਅੱਲਾ, ਨਾ ਕਿਸੇ ਮੌਲਾ, ਨਾ ਕਿਸੇ ਵਾਹਿਗੁਰੂ ਦੇ ਹੱਥ ਨਹੀਂ ਹੈਗੀ। ਸੋ ਪੰਡਤ ਜੀ ਨੇ ਇੰਨੀਆਂ ਜਿਹੜੀਆਂ ਅਨਮੋਲ ਗੱਲਾਂ ਦੱਸੀਆਂ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਿਓ, ਸਰੀਰ ਨੂੰ ਜ਼ਰੂਰ ਫਿੱਟ ਕਰਿਓ, ਚਾਹੇ ਉਹ ਸਾਡੇ ਬਜ਼ੁਰਗ ਨੇ, ਚਾਹੇ ਸਾਡੇ ਬੱਚੇ ਨੇ, ਚਾਹੇ ਸਾਡੀਆਂ ਔਰਤਾਂ ਨੇ, ਮਾਵਾਂ ਭੈਣਾਂ ਕੋਈ ਵੀ ਨੇ, ਆਪਣੇ ਸਰੀਰ ਦੀ ਫਿਟਨੈਸ ਰੱਖਣੀ ਬਹੁਤ ਹੀ ਜ਼ਰੂਰੀ ਆ, ਕਿਉਂਕਿ ਇੱਕ ਸਰੀਰ ਹੀ ਹੈ ਜਿਹੜਾ ਸਾਡੀ ਸਾਰੀ ਜ਼ਿੰਦਗੀ ਸਾਥ ਦਿੰਦਾ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹਾਂ, ਤੇ ਅਸੀਂ ਅਗਲੀ ਵਾਰ ਬਹੁਤ ਹੀ ਬਹੁਤ ਸੋਹਣੇ ਵਿਸ਼ੇ ਤੇ ਲੈ ਕੇ ਸਾਡੇ ਬੁੱਧਰਾਮ ਪੰਡਤ ਜੀ ਨਾਲ ਫਿਰ ਕਦੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।